ਪੁਰਾਣੇ ਸਾਲ ਦਾ ਗੁਜ਼ਰਨਾ ਅਤੇ ਨਵੇਂ ਸਾਲ ਦਾ ਆਉਣਾ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਕੁਝ ਵੀ ਸਥਾਈ ਨਹੀਂ ਹੁੰਦਾ। ਜਿਹੜੇ ਨਾਲ ਆਉਂਦੇ ਹਨ, ਇੱਕ ਦਿਨ ਛੱਡ ਜਾਂਦੇ ਹਨ। ਇਸ ਲਈ ਹਰ ਪਲ ਖੁਸ਼ ਰਹੋ ਅਤੇ ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਬੁੱਧੀ ਸਾਰਿਆਂ ਕੋਲ ਹੁੰਦੀ ਹੈ, ਚਲਾਕੀ ਦਿਖਾਉਣੀ ਹੈ ਜਾਂ ਇਮਾਨਦਾਰੀ, ਇਹ ਤਾਂ ਸਾਡੇ ਸੰਸਕਾਰਾਂ 'ਤੇ ਨਿਰਭਰ ਕਰਦਾ ਹੈ। ਪਰ ਚਲਾਕੀ 4 ਦਿਨ ਹੀ ਚਮਕਦੀ ਹੈ ਤੇ ਇਮਾਨਦਾਰੀ ਉਮਰ ਭਰ ਸਾਥ ਨਿਭਾਉਂਦੀ ਹੈ। ਵਕਤ ਅਤੇ ਹਾਲਾਤ ਹਮੇਸ਼ਾ ਬਦਲਦੇ ਰਹਿੰਦੇ ਹਨ, ਪਰ ਚੰਗੇ ਰਿਸ਼ਤੇ ਅਤੇ ਸੱਚੇ ਦੋਸਤ ਕਦੇ ਨਹੀਂ ਬਦਲਦੇ। ਵਿਸ਼ਵਾਸ ਰਿਸ਼ਤੇ ਦੀ ਸਭ ਤੋਂ ਵੱਡੀ ਤਾਕਤ ਹੈ। ਜੇਕਰ ਕੋਈ ਤੁਹਾਡੇ 'ਤੇ ਭਰੋਸਾ ਕਰਦਾ ਹੈ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਉਸ ਵਿਸ਼ਵਾਸ ਨੂੰ ਟੁੱਟਣ ਨਾ ਦਿਓ। ਇੱਛਾਵਾਂ ਦਾ ਵੀ ਆਪਣਾ ਕਿਰਦਾਰ ਹੁੰਦਾ ਹੈ। ਜੇ ਉਹ ਆਪਣੇ ਮਨ ਤੋਂ ਹੋਣ ਤਾਂ ਬਹੁਤ ਚੰਗੀਆਂ ਲੱਗਦੀਆਂ ਹਨ, ਜੇ ਉਹ ਦੂਜਿਆਂ ਦੇ ਮਨ ਦੀਆਂ ਹੋਣ ਤਾਂ ਬਹੁਤ ਹੀ ਕਰੜੀਆਂ ਲੱਗਦੀਆਂ ਹਨ। ਕੁਝ ਰਾਹਾਂ 'ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪਵੇਗਾ। ਕੋਈ ਪਰਿਵਾਰ ਨਹੀਂ, ਕੋਈ ਦੋਸਤ ਨਹੀਂ, ਕੋਈ ਸਾਥੀ ਨਹੀਂ, ਬਸ ਤੁਸੀਂ ਅਤੇ ਤੁਹਾਡੀ ਹਿੰਮਤ। ਕੁਝ ਸਫ਼ਰ ਤਾਂ ਇਕੱਲੇ ਹੀ ਤੈਅ ਕਰਨੇ ਪੈਂਦੇ ਹਨ। ਜ਼ਿੰਦਗੀ ਦੇ ਹਰ ਸਫ਼ਰ ਵਿੱਚ ਸਾਥੀ ਨਹੀਂ ਹੁੰਦੇ। ਤੁਹਾਡੇ ਪ੍ਰਤੀ ਰਿਸ਼ਤੇਦਾਰਾਂ ਦਾ ਵਿਵਹਾਰ ਵੀ ਤੁਹਾਡੇ ਪਿਤਾ ਦੀ ਕਮਾਈ 'ਤੇ ਨਿਰਭਰ ਕਰਦਾ ਹੈ। ਇੱਕ ਗਾਜਰ ਨੂੰ ਦੋ ਟੁਕੜਿਆਂ ਵਿੱਚ ਕੱਟੋ, ਇੱਕ ਨੂੰ ਚੀਨੀ ਦੇ ਸ਼ਰਬਤ ਵਿੱਚ ਅਤੇ ਦੂਜੇ ਨੂੰ ਨਮਕ ਵਿੱਚ ਭਿਉਂ ਦਿਓ। ਇੱਕ ਦਿਨ ਬਾਅਦ ਇੱਕ ਟੁਕੜਾ ਜੈਮ ਬਣ ਜਾਵੇਗਾ ਅਤੇ ਦੂਜਾ ਅਚਾਰ ਬਣ ਜਾਵੇਗਾ। ਗਾਜਰ ਉਹੀ ਹੈ, ਪਰ ਨਤੀਜੇ ਵੱਖਰੇ-ਵੱਖਰੇ ਹਨ। ਇਸ ਲਈ ਤੁਸੀਂ ਜੋ ਵੀ ਬਣਨਾ ਚਾਹੁੰਦੇ ਹੋ, ਉਸੇ ਮਾਹੌਲ ਦੇ ਲੋਕਾਂ ਨਾਲ ਰਹੋ। ਮੂਰਖਾਂ ਦੀ ਸਿਫ਼ਤ ਸੁਣਨ ਨਾਲੋਂ ਸਿਆਣਿਆਂ ਦੀ ਝਿੜਕ ਸੁਣਨਾ ਚੰਗਾ ਹੈ। ਜ਼ਰੂਰੀ ਨਹੀਂ ਕਿ ਕੁਝ ਗਲਤ ਕਰਨ ਨਾਲ ਹੀ ਦੁੱਖ ਮਿਲੇ, ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ। ਪੈਸੇ ਕਮਾਉਣ ਵਿੱਚ ਇੰਨੇ ਮਗਨ ਨਾ ਹੋਵੋ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖਣਾ ਭੁੱਲ ਜਾਓ, ਕਿਉਂਕਿ ਪੈਸੇ ਕੁਝ ਹੱਦ ਤੱਕ ਤੁਹਾਡਾ ਸਾਥ ਦੇਵੇਗਾ, ਪਰ ਤੁਹਾਡਾ ਸਰੀਰ ਵੀ ਜੀਵਨ ਭਰ ਤੁਹਾਡਾ ਸਾਥ ਦੇਵੇਗਾ। ਸੋਹਣਾ ਚਿਹਰਾ ਵੀ ਇੱਕ ਦਿਨ ਬੁੱਢਾ ਹੋ ਜਾਂਦਾ ਹੈ ਤੇ ਤਾਕਤਵਰ ਸਰੀਰ ਵੀ ਇੱਕ ਦਿਨ ਫਿੱਕਾ ਪੈ ਜਾਂਦਾ ਹੈ।
ਅਹੁਦਾ ਤੇ ਰੁਤਬਾ ਵੀ ਇੱਕ ਦਿਨ ਖਤਮ ਹੋ ਜਾਂਦਾ ਹੈ, ਪਰ ਚੰਗਾ ਇਨਸਾਨ ਹਮੇਸ਼ਾ ਚੰਗਾ ਰਹਿੰਦਾ ਹੈ। ਇਸ ਦੁਨੀਆ ਵਿੱਚ ਕਿਸੇ ਉੱਤੇ ਜ਼ਿਆਦਾ ਨਿਰਭਰ ਨਾ ਹੋਵੋ। ਜਦੋਂ ਤੁਸੀਂ ਕਿਸੇ ਦੇ ਪਰਛਾਵੇਂ ਵਿੱਚ ਹੁੰਦੇ ਹੋ ਤਾਂ ਤੁਸੀਂ ਆਪਣਾ ਪਰਛਾਵਾਂ ਨਹੀਂ ਦੇਖ ਸਕਦੇ ਹੋ। ਆਪਣੀ ਝੌਂਪੜੀ ਵਿੱਚ ਰਾਜ ਕਰਨਾ ਦੂਜਿਆਂ ਦੇ ਮਹਿਲਾਂ ਵਿੱਚ ਗੁਲਾਮੀ ਕਰਨ ਨਾਲੋਂ ਵਧੀਆ ਹੁੰਦਾ ਹੈ। ਜੇਕਰ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਅਤੇ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਤੁਲਨਾ ਕਿਸੇ ਨਾਲ ਨਾ ਕਰੋ। ਆਪਣੀ ਰਫ਼ਤਾਰ ਨਾਲ ਅੱਗੇ ਵਧਦੇ ਰਹੋ। ਇਹ ਨਾ ਦੇਖੋ ਕਿ ਦੂਸਰੇ ਕੀ ਕਰ ਰਹੇ ਹਨ। ਕਿਸੇ 'ਤੇ ਕੋਈ ਉਮੀਦ ਨਾ ਰੱਖੋ, ਆਪਣੀ ਮਦਦ ਖੁਦ ਕਰੋ।